ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਪਰ। ਅੱਜ ਗੱਲ ਕਰਦੇ ਹਾਂ ਆਪਾਂ ਬਰਕਤ ਵੀਡੀਓ ਦੀ, ਜਿਸ ਵਿੱਚ ਕਿ ਵਿੱਕੀ ਬਾਹਰੋਂ ਆ ਰਿਹਾ ਹੁੰਦਾ ਹੈ ਤਾਂ ਉਸ ਦੀ ਮੰਮੀ ਵੀ ਘਰ ਆ ਜਾਂਦੀ ਹੈ ਕਮੇਟੀ ਚੁੱਕ ਕੇ, ਤੇ ਉਹ ਵਿੱਕੀ ਨੂੰ ਹੀ ਬੋਲਣ ਲੱਗ ਜਾਂਦੀ ਹੈ ਕਿ ਦੇਖ, ਪ੍ਰੀਤ ਨੇ ਮੈਨੂੰ ਤਾਂ ਪਾਣੀ ਤੱਕ ਨਹੀਂ ਪੁੱਛਿਆ। ਫਿਰ ਵਿੱਕੀ ਬੋਲਦਾ ਹੈ ਕਿ ਮੰਮੀ, ਇੱਦਾਂ ਨਾ ਕਰਿਆ ਕਰ, ਹਰ ਗੱਲ 'ਤੇ ਤੂੰ ਪ੍ਰੀਤ ਨੂੰ ਹੀ ਨਾ ਗੁੱਸੇ ਹੋਇਆ ਕਰ। ਜਦ ਕਿ ਉਸ ਦੀ ਸੱਸ ਨੂੰ ਸਾੜਾ ਤਾਂ ਇਹ ਹੁੰਦਾ ਹੈ ਕਿ ਕਮੇਟੀ ਬਹੁਤ ਜ਼ਿਆਦਾ ਘਾਟੇ ਦੇ ਵਿੱਚ ਚੁੱਕੀ ਗਈ ਹੈ। ਫਿਰ ਉਹ ਸਾਰਾ ਦੋਸ਼ ਸੋਨੂੰ ਜੀਤਾ ਨੂੰ ਦੇਣ ਲੱਗ ਜਾਂਦੀ ਹੈ ਕਿ ਇਹਨਾਂ ਦੀ ਵਜ੍ਹਾ ਕਰਕੇ ਜਿਹੜੀ ਆ ਮੈਨੂੰ ਕਮੇਟੀ ਚੁੱਕਣੀ ਪਈ, ਜਦ ਕਿ ਉਹ ਸੋਨੂੰ ਜੀਤਾ ਨੂੰ ਨੀਚਾ ਦਿਖਾਉਣ ਕਰਕੇ ਹੀ ਵੱਧ ਬੋਲੀ ਲਗਾ ਰਹੀ ਸੀ। ਫਿਰ ਜਦੋਂ ਇਹ ਗੱਲ ਵਿੱਕੀ ਨੂੰ ਪਤਾ ਲੱਗਦੀ ਹੈ ਤਾਂ ਵਿੱਕੀ ਵੀ ਬਹੁਤ ਗੁੱਸੇ ਵਿੱਚ ਆ ਜਾਂਦਾ ਹੈ ਅਤੇ ਸੋਨੂੰ ਜੀਤਾ ਨੂੰ ਹੀ ਵੱਧ ਘੱਟ ਬੋਲਣ ਲੱਗ ਜਾਂਦਾ ਹੈ। ਫਿਰ ਕਾਫੀ ਇੱਕ ਦੂਜੇ ਨਾਲ ਬਹਿਸ ਕਰਨ ਲੱਗ ਜਾਂਦੇ ਨੇ। ਫਿਰ ਜਦੋਂ ਪ੍ਰੀਤ ਦੀ ਭੂਆ ਆਉਂਦੀ ਹੈ ਤਾਂ ਉਹ ਵਿੱਕੀ ਹੋਣਾਂ ਨੂੰ ਕਹਿੰਦੀ ਹੈ ਕਿ ਤੁਹਾਡੀ ਵਜ੍ਹਾ ਕਰਕੇ ਤਾਂ ਮੇਰੇ ਪੇਕੇ ਵੀ ਛੁੱਟ ਗਏ ਅਤੇ ਮੇਰੀ ਭਤੀਜੀ ਵੀ। ਫਿਰ ਇੱਥੇ ਵਿੱਕੀ ਅਤੇ ਵਿੱਕੀ ਦੀ ਮੰਮੀ ਬੋਲਦੇ ਆ ਕਿ ਅਸੀਂ ਕਿਸੇ ਨੂੰ ਕਿਸੇ ਤੋਂ ਦੂਰ ਨਹੀਂ ਕੀਤਾ, ਭਾਵੇਂ ਤੁਸੀਂ ਪ੍ਰੀਤ ਨੂੰ ਪੁੱਛ ਲਓ। ਪਰ ਪ੍ਰੀਤ ਇੱਥੇ ਸੱਚ ਬੋਲ ਹੀ ਦਿੰਦੀ ਆ ਕਿ ਨਹੀਂ, ਤੁਸੀਂ ਹੀ ਮੈਨੂੰ ਆਉਣ ਜਾਣ ਤੋਂ ਰੋਕਦੇ ਹੋ ਮੇਰੀ ਭੂਆ ਦੇ ਘਰ। ਭੂਆ ਆਪਣੀ ਨੂੰ ਕਹਿੰਦੀ ਹੈ ਕਿ ਮੈਨੂੰ ਇਹਨਾਂ ਨੇ ਹੀ ਤੁਹਾਡੇ ਕੋਲੋਂ ਦੂਰ ਕੀਤਾ ਏ। ਫਿਰ ਵਿੱਕੀ ਪ੍ਰੀਤ ਨੂੰ ਹੀ ਗੁੱਸੇ ਵਿੱਚ ਬੋਲਣ ਲੱਗ ਜਾਂਦਾ ਹੈ ਤੇ ਬਹੁਤ ਹੀ ਵੱਧ ਘੱਟ ਪ੍ਰੀਤ ਨੂੰ ਬੋਲਦਾ ਆ। ਅਤੇ ਜਦੋਂ ਇਹ ਸਾਰਾ ਕੁਝ ਸੋਨੂੰ ਜੀਤਾ ਹੋਣੀ ਦੇਖ ਲੈਂਦੇ ਨੇ ਤਾਂ ਉਹ ਭੱਜੇ ਭੱਜੇ ਵਿੱਕੀ ਕੇ ਘਰ ਨੂੰ ਆਉਂਦੇ ਨੇ। ਤਾਂ ਫਿਰ ਉਹ ਵਿੱਕੀ ਨੂੰ ਕਹਿੰਦੇ ਨੇ, ਹੁਣ ਸਾਡੇ ਸਾਹਮਣੇ ਕੁੜੀ ਨੂੰ ਕੁਝ ਕਹਿ ਕੇ ਵਿਖਾ। ਇੱਥੇ ਪ੍ਰੀਤ ਦਾ ਫੁੱਫੜ ਵੀ ਫਿਰ ਪ੍ਰੀਤ ਦੀ ਹੀ ਸਾਈਡ ਲੈਂਦਾ ਹੈ, ਤਾਂ ਉਹ ਵਿੱਕੀ ਨੂੰ ਕਹਿ ਦਿੰਦਾ ਹੈ ਕਿ ਜੇ ਹੁਣ ਤੂੰ ਕੁੜੀ ਨੂੰ ਕੁਝ ਕਿਹਾ ਤਾਂ ਫਿਰ ਮੈਂ ਭੁੱਲ ਜਾਵਾਂਗਾ ਕਿ ਤੂੰ ਸਾਡਾ ਰਿਸ਼ਤੇਦਾਰ ਆ। ਅਸੀਂ ਤੇਰੀਆਂ ਬਹੁਤ ਗਲਤੀਆਂ ਮਾਫ ਕਰ ਦਿੱਤੀਆਂ, ਪਰ ਹੁਣ ਅਸੀਂ ਤੈਨੂੰ ਬਰਦਾਸ਼ਤ ਨਹੀਂ ਕਰਨਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।